ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੇ ਜਿਹੜੀ ਰਾਹੁਲ ਗਾਂਧੀ ਜੀ ਬਾਰੇ ਸਟੇਟਮੈਂਟ ਦਿੱਤੀ ਆ, ਮੈਂ ਉਹਦੀ ਕੜੀ ਨਿੰਦਾ ਕਰਦਾ ਔਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਭਾਈ, ਅਸੀਂ ਤਾਂ ਤੁਹਾਡੇ ਬਾਰੇ ਔਰ ਕੇਜਰੀਵਾਲ ਸਾਹਿਬ ਬਾਰੇ ਬਹੁਤ ਦਿਨਾਂ ਦੇ ਕਹਿ ਰਹੇ ਸੀ ਕਿ ਤੁਸੀਂ ਬੀਜੇਪੀ ਆਰਐਸਐਸ ਦੀ ਬੀ ਟੀਮ ਹੋ, ਹੁਣ ਤੁਸੀਂ ਸਿੱਧ ਕਰਤਾ। ਬੀਜੇਪੀ ਆਰਐਸਐਸ ਸਿਰਫ ਹਿੰਦੁਸਤਾਨ 'ਚ ਰਾਹੁਲ ਗਾਂਧੀ ਜੀ ਤੋਂ ਡਰਦੀ ਆ। ਉਹ ਰਾਹੁਲ ਗਾਂਧੀ ਜੀ ਦੀ ਬਦਨਾਮੀ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹ ਵੱਡਾ ਲੀਡਰ ਨਹੀਂ ਆ। ਤੁਸੀਂ ਉਸੇ ਲਾਈਨਾਂ ਤੇ ਚੱਲ ਕੇ ਕਰ ਰਹੇ ਹੋ ਔਰ ਤੁਸੀਂ ਕਿਸ ਤਰ੍ਹਾਂ ਦਾ ਕਿਰਦਾਰ ਆ ਤੁਹਾਡਾ ਪੰਜਾਬ 'ਚ, ਉਹ ਸਾਰਿਆਂ ਨੂੰ ਪਤਾ ਹੈਗਾ। ਇਸ ਕਰਕੇ ਮੈਂ ਤੁਹਾਡੀ ਬਹੁਤ ਕੜੀ ਨਿੰਦਾ ਕਰਦਾ ਔਰ ਤੁਹਾਡੇ ਮੂੰਹੋਂ ਜਿਹੜਾ ਆਦਮੀ ਛੇ ਵਜੇ ਤੋਂ ਬਾਅਦ ਅਵੇਲੇਬਲ ਨਹੀਂ ਹੁੰਦਾ, ਉਹ ਇਹੋ ਜਿਹੀ ਸ਼ਬਦਾਵਲੀ ਉਪਯੋਗ ਕਰੇ, ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਬਹੁਤ ਮਾੜੀ ਗੱਲ ਕੀਤੀ ਹੈ ਭਗਵੰਤ ਮਾਨ ਜੀ ਤੁਸੀਂ ਰਾਹੁਲ ਗਾਂਧੀ ਜੀ ਬਾਰੇ। ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੇ ਜਿਹੜੀ ਰਾਹੁਲ ਗਾਂਧੀ ਜੀ ਬਾਰੇ ਸਟੇਟਮੈਂਟ ਦਿੱਤੀ ਆ, ਮੈਂ ਉਹਦੀ ਕੜੀ ਨਿੰਦਾ ਕਰਦਾ ਔਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਭਾਈ, ਅਸੀਂ ਤਾਂ ਤੁਹਾਡੇ ਬਾਰੇ ਔਰ ਕੇਜਰੀਵਾਲ ਸਾਹਿਬ ਬਾਰੇ ਬਹੁਤ ਦਿਨਾਂ ਦੇ ਕਹਿ ਰਹੇ ਸੀ ਕਿ ਤੁਸੀਂ ਬੀਜੇਪੀ ਆਰਐਸਐਸ ਦੀ ਬੀ ਟੀਮ ਹੋ, ਹੁਣ ਤੁਸੀਂ ਸਿੱਧ ਕਰਤਾ। ਬੀਜੇਪੀ ਆਰਐਸਐਸ ਸਿਰਫ ਹਿੰਦੁਸਤਾਨ 'ਚ ਰਾਹੁਲ ਗਾਂਧੀ ਜੀ ਤੋਂ ਡਰਦੀ ਆ। ਉਹ ਰਾਹੁਲ ਗਾਂਧੀ ਜੀ ਦੀ ਬਦਨਾਮੀ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹ ਵੱਡਾ ਲੀਡਰ ਨਹੀਂ ਆ। ਤੁਸੀਂ ਉਸੇ ਲਾਈਨਾਂ ਤੇ ਚੱਲ ਕੇ ਕਰ ਰਹੇ ਹੋ ਔਰ ਤੁਸੀਂ ਕਿਸ ਤਰ੍ਹਾਂ ਦਾ ਕਿਰਦਾਰ ਆ ਤੁਹਾਡਾ ਪੰਜਾਬ 'ਚ, ਉਹ ਸਾਰਿਆਂ ਨੂੰ ਪਤਾ ਹੈਗਾ। ਇਸ ਕਰਕੇ ਮੈਂ ਤੁਹਾਡੀ ਬਹੁਤ ਕੜੀ ਨਿੰਦਾ ਕਰਦਾ ਔਰ ਤੁਹਾਡੇ ਮੂੰਹੋਂ ਜਿਹੜਾ ਆਦਮੀ ਛੇ ਵਜੇ ਤੋਂ ਬਾਅਦ ਅਵੇਲੇਬਲ ਨਹੀਂ ਹੁੰਦਾ, ਉਹ ਇਹੋ ਜਿਹੀ ਸ਼ਬਦਾਵਲੀ ਉਪਯੋਗ ਕਰੇ, ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਬਹੁਤ ਮਾੜੀ ਗੱਲ ਕੀਤੀ ਹੈ ਭਗਵੰਤ ਮਾਨ ਜੀ ਤੁਸੀਂ ਰਾਹੁਲ ਗਾਂਧੀ ਜੀ ਬਾਰੇ। ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੇ ਜਿਹੜੀ ਰਾਹੁਲ ਗਾਂਧੀ ਜੀ ਬਾਰੇ ਸਟੇਟਮੈਂਟ ਦਿੱਤੀ ਆ, ਮੈਂ ਉਹਦੀ ਕੜੀ ਨਿੰਦਾ ਕਰਦਾ ਔਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਭਾਈ, ਅਸੀਂ ਤਾਂ ਤੁਹਾਡੇ ਬਾਰੇ ਔਰ ਕੇਜਰੀਵਾਲ ਸਾਹਿਬ ਬਾਰੇ ਬਹੁਤ ਦਿਨਾਂ ਦੇ ਕਹਿ ਰਹੇ ਸੀ ਕਿ ਤੁਸੀਂ ਬੀਜੇਪੀ ਆਰਐਸਐਸ ਦੀ ਬੀ ਟੀਮ ਹੋ, ਹੁਣ ਤੁਸੀਂ ਸਿੱਧ ਕਰਤਾ। ਬੀਜੇਪੀ ਆਰਐਸਐਸ ਸਿਰਫ ਹਿੰਦੁਸਤਾਨ 'ਚ ਰਾਹੁਲ ਗਾਂਧੀ ਜੀ ਤੋਂ ਡਰਦੀ ਆ। ਉਹ ਰਾਹੁਲ ਗਾਂਧੀ ਜੀ ਦੀ ਬਦਨਾਮੀ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹ ਵੱਡਾ ਲੀਡਰ ਨਹੀਂ ਆ। ਤੁਸੀਂ ਉਸੇ ਲਾਈਨਾਂ ਤੇ ਚੱਲ ਕੇ ਕਰ ਰਹੇ ਹੋ ਔਰ ਤੁਸੀਂ ਕਿਸ ਤਰ੍ਹਾਂ ਦਾ ਕਿਰਦਾਰ ਆ ਤੁਹਾਡਾ ਪੰਜਾਬ 'ਚ, ਉਹ ਸਾਰਿਆਂ ਨੂੰ ਪਤਾ ਹੈਗਾ। ਇਸ ਕਰਕੇ ਮੈਂ ਤੁਹਾਡੀ ਬਹੁਤ ਕੜੀ ਨਿੰਦਾ ਕਰਦਾ ਔਰ ਤੁਹਾਡੇ ਮੂੰਹੋਂ ਜਿਹੜਾ ਆਦਮੀ ਛੇ ਵਜੇ ਤੋਂ ਬਾਅਦ ਅਵੇਲੇਬਲ ਨਹੀਂ ਹੁੰਦਾ, ਉਹ ਇਹੋ ਜਿਹੀ ਸ਼ਬਦਾਵਲੀ ਉਪਯੋਗ ਕਰੇ, ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਬਹੁਤ ਮਾੜੀ ਗੱਲ ਕੀਤੀ ਹੈ ਭਗਵੰਤ ਮਾਨ ਜੀ ਤੁਸੀਂ ਰਾਹੁਲ ਗਾਂਧੀ ਜੀ ਬਾਰੇ। ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੇ ਜਿਹੜੀ ਰਾਹੁਲ ਗਾਂਧੀ ਜੀ ਬਾਰੇ ਸਟੇਟਮੈਂਟ ਦਿੱਤੀ ਆ, ਮੈਂ ਉਹਦੀ ਕੜੀ ਨਿੰਦਾ ਕਰਦਾ ਔਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਭਾਈ, ਅਸੀਂ ਤਾਂ ਤੁਹਾਡੇ ਬਾਰੇ ਔਰ ਕੇਜਰੀਵਾਲ ਸਾਹਿਬ ਬਾਰੇ ਬਹੁਤ ਦਿਨਾਂ ਦੇ ਕਹਿ ਰਹੇ ਸੀ ਕਿ ਤੁਸੀਂ ਬੀਜੇਪੀ ਆਰਐਸਐਸ ਦੀ ਬੀ ਟੀਮ ਹੋ, ਹੁਣ ਤੁਸੀਂ ਸਿੱਧ ਕਰਤਾ। ਬੀਜੇਪੀ ਆਰਐਸਐਸ ਸਿਰਫ ਹਿੰਦੁਸਤਾਨ 'ਚ ਰਾਹੁਲ ਗਾਂਧੀ ਜੀ ਤੋਂ ਡਰਦੀ ਆ। ਉਹ ਰਾਹੁਲ ਗਾਂਧੀ ਜੀ ਦੀ ਬਦਨਾਮੀ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹ ਵੱਡਾ ਲੀਡਰ ਨਹੀਂ ਆ। ਤੁਸੀਂ ਉਸੇ ਲਾਈਨਾਂ ਤੇ ਚੱਲ ਕੇ ਕਰ ਰਹੇ ਹੋ ਔਰ ਤੁਸੀਂ ਕਿਸ ਤਰ੍ਹਾਂ ਦਾ ਕਿਰਦਾਰ ਆ ਤੁਹਾਡਾ ਪੰਜਾਬ 'ਚ, ਉਹ ਸਾਰਿਆਂ ਨੂੰ ਪਤਾ ਹੈਗਾ। ਇਸ ਕਰਕੇ ਮੈਂ ਤੁਹਾਡੀ ਬਹੁਤ ਕੜੀ ਨਿੰਦਾ ਕਰਦਾ ਔਰ ਤੁਹਾਡੇ ਮੂੰਹੋਂ ਜਿਹੜਾ ਆਦਮੀ ਛੇ ਵਜੇ ਤੋਂ ਬਾਅਦ ਅਵੇਲੇਬਲ ਨਹੀਂ ਹੁੰਦਾ, ਉਹ ਇਹੋ ਜਿਹੀ ਸ਼ਬਦਾਵਲੀ ਉਪਯੋਗ ਕਰੇ, ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਬਹੁਤ ਮਾੜੀ ਗੱਲ ਕੀਤੀ ਹੈ ਭਗਵੰਤ ਮਾਨ ਜੀ ਤੁਸੀਂ ਰਾਹੁਲ ਗਾਂਧੀ ਜੀ ਬਾਰੇ।